ਗੱਡੀ ਇੱਕ ਦੱਖਣੀ ਅੱਡਿਓਂ ਚੱਕੀ ਜਾਂਦੀ ਆ, ਹੁਣ ਇੱਕ ਗੱਡੀ ਸ- ਇੱਥੇ ਸਟਾਫ ਵਾਲੀ ਗਲੀ ਚੋਂ ਚੱਕੀ ਜਾਂਦੀ ਆ।
ਹਾਂਜੀ, ਅਸੀਂ ਤਾਂ ਖੁਦ ਰਾਤੀ ਗੱਡੀ ਦੇ ਵਿੱਚ ਪਏ ਆ ਜੀ, ਲੈ ਕਦੇ ਸਾਡੀ ਵੀ ਨਾ ਚੱਕੀ ਜਾਵੇ।
ਇਹਦਾ ਮਤਲਬ ਗੱਡੀ ਦੇ ਵਿੱਚ ਰਾਤ ਨੂੰ ਗੱਡੀ 'ਚ ਹੀ ਸੌਂਦੇ ਹੁਣ?
ਉਹ ਤਾਂ ਹੁਣ ਰਾਤੀ ਸੁੱਤੇ ਆ ਗੱਡੀ ਦੇ ਵਿੱਚ, ਜੇ ਇਹੀ ਹਾਲ ਰਿਹਾ ਤਾਂ ਹੁਣ ਗੱਡੀਆਂ 'ਚ ਹੀ ਸੌਣਾ ਪੈਣਾ ਸਾਨੂੰ।
ਹੂੰ
ਜਾਂ ਗੱਡੀਆਂ
ਜੇ ਪ੍ਰਸ਼ਾਸਨ ਇੱਦਾਂ ਸੁੱਤਾ ਰਿਹਾ, ਸਾਨੂੰ ਤਾਂ ਗੱਡੀਆਂ 'ਚ ਹੀ ਸੌਣਾ ਪੈਣਾ। ਦੋ ਹੋ ਗਈ ਹੈ ਜੀ, ਇੱਕ ਕਮਾਲਪੁਰੇ ਮਹੱਲੇ ਤੋਂ ਹੋ ਗਈ ਪਿਛਲੇ ਹਫਤੇ, ਇੱਕ ਕੱਲ ਇੱਥੇ ਹੋ ਗਈ ਆ ਸਟਾਫ ਵਾਲੀ ਗਲੀ 'ਚ।
ਹੂੰ ਸਟਾਫ ਵਾਲੀ ਗਲੀ। ਭੀੜ ਪੁਰਾਣਾ ਕਿਤੇ ਪਰਵਾਹ।
ਮੈਂ ਕਿਹਾ ਖੋਫ ਹੀ ਹੈ ਨਹੀਂ ਉਹਨਾਂ ਨੂੰ ਜੀ, ਚੋਰਾਂ ਨੂੰ ਖੋਫ ਹੀ ਨਹੀਂ, ਪ੍ਰਸ਼ਾਸਨ ਸੁੱਤਾ ਪਿਆ।
ਹੂੰ
ਬਾਰਾਂ ਵੱਜ ਕੇ ਪੈਂਤੀ ਮਿੰਟ ਤੇ ਆਇਆ। ਤਾਂ ਮੁਹੱਲੇ 'ਚ ਹੀ ਵੜਿਆ।
ਬੰਦਾ ਮਿਹਨਤ ਮਜ਼ਦੂਰੀ ਕਰਦਾ, ਥੋੜੇ ਥੋੜੇ ਪੈਸੇ ਜੋੜ ਕੇ ਪੈਸੇ ਆਪਣੇ ਇਕੱਠੇ ਕਰਦਾ ਤੇ ਕੋਈ ਦੁਕਾਨ ਖੋਲਦਾ ਜਾਂ ਗੱਡੀ ਪਾਉਂਦਾ ਆ। ਹਾਂ ਜੀ ਹਾਂ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਇੱਕ ਮੰਦਭਾਗੀ ਘਟਨਾ ਹੋਈ ਹੈ ਜੀ ਸਟਾਫ ਵਾਲੀ ਗਲੀ, ਜਿਹੜਾ ਇੱਕ ਬਹੁਤ ਭੀੜ ਭਾੜ ਵਾਲਾ ਇਲਾਕਾ ਆ। ਸਟਾਫ ਵਾਲੀ ਗਲੀ ਦੇ ਵਿੱਚ ਜਿੱਥੇ ਅਸੀਂ ਖੜੇ ਆ, ਇੱਥੋਂ ਇੱਕ ਛੋਟਾ ਜਿਹੜਾ ਹਾਥੀ ਜਿਹਨੂੰ ਕਹਿੰਦੇ ਆ, ਛੋਟੀ ਗੱਡੀ, ਛੋਟਾ ਹਾਥੀ ਇੱਥੋਂ ਚੋਰ ਲੈ ਕੇ ਨੌ ਤੋਂ ਗਿਆਰਾਂ ਹੋ ਜਾਂਦੇ ਆ। ਇਧਰਲੇ ਪਾਸੇ ਜਾਈਏ ਅੰਬੇਡਕਰ ਚੌਂਕ ਆ ਜਾਂਦਾ, ਸਬਜ਼ੀ ਮੰਡੀ ਆ ਜਾਂਦੀ ਆ ਤੇ ਇਹ ਰਸਤਾ ਵੀ ਬਾਹਰ ਨਿਕਲ ਜਾਂਦਾ ਆ। ਬੜੀ ਮੰਦਭਾਗੀ ਘਟਨਾ ਆ ਜੀ। ਇੱਕ ਚੋਰੀ ਦੱਖਣੀ ਗੇਟ ਹੁੰਦੀ ਆ ਗੱਡੀ ਦੀ, ਦੂਜੀ ਅੱਜ ਜਿਹੜੀ ਆ ਰਾਤੀ ਇੱਥੇ ਹੋ ਜਾਂਦੀ ਆ ਸਟਾਫ ਵਾਲੀ ਗਲੀ ਦੇ ਵਿੱਚ। ਜਿਨ੍ਹਾਂ ਦੀ ਇਹ ਗੱਡੀ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਂ ਦੱਸਿਆ ਵੀ ਮਿਹਨਤ ਕਰਦਾ ਬੰਦਾ, ਪੈਸਾ ਪੈਸਾ ਜੋੜਦਾ ਆ, ਕੁਝ ਕਿਸ਼ਤਾਂ ਤੇ ਵੀ ਲੈ ਲੈਂਦੇ ਆ ਗੱਡੀਆਂ, ਪਰ ਜਦੋਂ ਗੱਡੀ ਇਦਾਂ ਚੱਕੀ ਜਾਵੇ ਤੇ ਆਪਣੇ ਪਰਿਵਾਰ ਦਾ ਕਿੱਦਾਂ ਪਾਲਣ ਪੋਸ਼ਣ ਕਰੂਗਾ? ਗੱਲਬਾਤ ਕਰ ਲੈਂਦੇ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ, ਰਾਜ ਕੁਮਾਰ ਰਾਜੂ, ਸਟਾਫ ਗਲੀ ਨਕੋਦਰ।
ਜੀ, ਕਿ ਕਿਹੜਾ ਮਹੱਲਾ ਜੀ? ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਸਰ, ਰਾਤੀ ਗੱਡੀ ਖੜੀ ਕੀਤੀ ਲਿਆ ਕੇ ਇੱਥੇ ਸਾਢੇ ਕੁ ਸੱਤ ਵਜੇ, ਗਿਆਰਾਂ ਵਜੇ ਤੱਕ ਮੈਂ ਚੈੱਕ ਕਰਕੇ ਗਿਆ ਗੱਡੀ ਨੂੰ ਤੇ ਇੱਥੇ ਖੜੀ ਹੈ।
ਹੂੰ ਹੂੰ ਜੀ।
ਤੇ ਮੁੜ ਕੇ ਮੈਂ ਸਵੇਰੇ ਨਿਕਲਿਆ ਨਹੀਂ, ਜਿੱਦਾਂ ਲੇਟ ਨਿਕਲਿਆ, ਛੁੱਟੀ ਕਰ ਲਈ ਦੂਜੇ ਦਿਨ ਸ਼ਨੀਵਾਰ ਨੂੰ, ਤੇ ਸ਼ਾਮ ਜੀ ਨੂੰ ਨਿਕਲਿਆ ਸਾਢੇ ਚਾਰ ਪੰਜ ਵਜੇ ਤੇ ਆ ਕੇ ਦੇਖਿਆ ਤਾਂ ਗੱਡੀ ਹੈ ਨਾ।
ਹੂੰ ਤੇ ਅਹ, ਗੱਡੀ ਦਾ ਨੰਬਰ ਕਿ ਤੁਹਾਡੀ ਦਾ ਜੀ?
ਮੇਰੀ ਗੱਡੀ ਦਾ ਨੰਬਰ ਹੈਗਾ ਪੀ ਬੀ ਜ਼ੀਰੋ ਅੱਠ ਬੀ ਡੀ ਤਿਰਾਨਵੇਂ ਜ਼ੀਰੋ ਪੰਜ।
ਗੱਡੀ
ਹਾਂਜੀ ਹਾਂਜੀ, ਇੱਥੋਂ ਕਰਦੇ ਹਾਂ, ਨੌ ਦਸ ਸਾਲ ਤੋਂ ਇੱਥੋਂ ਹੀ ਕਰਦੇ ਹਾਂ।
ਜੀ। ਇਸ ਤੋਂ ਪਹਿਲੇ ਵੀ ਕਦੀ ਇਦਾਂ ਦੀ ਵਾਰਦਾਤ ਹੋਈ ਹੈ?
ਨਹੀਂ, ਕੋਈ ਵਾਰਦਾਤ ਨਹੀਂ ਹੋਈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਆ?
ਹਾਂਜੀ, ਪੁਲਿਸ ਨੂੰ ਕੰਪਲੀਟ ਕਰਤੀ ਹੈ।
ਸਬਜ਼ੀ ਮੰਡੀ ਨਾਲ ਆ, ਅੰਬੇਡਕਰ ਚੌਕ ਨਾਲ ਆ, ਇਹ ਰਸਤਾ ਕਿੱਧਰ ਨਿਕਲਦਾ?
ਇਹ ਗਾਂ ਸ਼ਮਸ਼ਾਨ ਘਾਟ ਵੱਲ ਨੂੰ ਨਿਕਲ ਜਾਂਦਾ ਗਲੀਆਂ ਵਿੱਚੋਂ ਦੀ।
ਇਹ ਸ਼ਮਸ਼ਾਨ ਘਾਟ ਵੱਲ ਨਿਕਲ ਜਾਂਦਾ ਜੀ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਇਹਦੇ ਆਏ ਆ?
ਕੋਈ ਨਹੀਂ ਅਜੇ ਤੇ ਮਿਲਿਆ ਹੈਗਾ।
ਕੋਈ ਨਹੀਂ ਮਿਲਿਆ।
ਹਾਂਜੀ,
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਸਾਡੀ ਗੱਡੀ ਵਾਪਸ ਕਰਾਈ ਜਾਵੇ,
ਜੀ
ਤੇ ਚਲੋ ਚੋਰ ਲੱਭੇ ਜਾਣ।
ਚੋਰ ਲੱਭੇ ਜਾਣ।
ਜੀ।
ਤੇ ਇਦਾਂ ਦੀਆਂ ਵਾਰਦਾਤਾਂ ਨਕੋਦਰ ਵਿੱਚ ਬਹੁਤ ਹੋ ਰਹੀਆਂ।
ਜੀ।
ਤੇ
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਰੇਸ਼ ਕੁਮਾਰ ਬਿੱਟੂ ਜੀ, ਪ੍ਰਧਾਨ ਵਿਸ਼ਵਕਰਮਾ ਟਾਟਾ ਏਸ ਯੂਨੀਅਨ ਨਕੋਦਰ।
ਜੀ। ਗੱਡੀ ਇੱਕ ਦੱਖਣੀ ਅੱਡਿਓਂ ਚੱਕੀ ਜਾਂਦੀ ਆ, ਹੁਣ ਇੱਕ ਗੱਡੀ ਸ- ਤੇ ਸਟਾਫ ਵਾਲੀ ਗਲੀ ਚੋਂ ਚੱਕੀ ਜਾਂਦੀ ਆ।
ਹਾਂਜੀ, ਅਸੀਂ ਤਾਂ ਖੁਦ ਰਾਤੀ ਗੱਡੀ ਦੇ ਵਿੱਚ ਪਏ ਆ ਜੀ, ਲੈ ਕਦੇ ਸਾਡੀ ਵੀ ਨਾ ਚੱਕੀ ਜਾਵੇ।
ਇਹਦਾ ਮਤਲਬ ਗੱਡੀ ਦੇ ਵਿੱਚ ਰਾਤ ਨੂੰ ਗੱਡੀ 'ਚ ਹੀ ਸੌਂਦੇ ਹੁਣ?
ਉਹ ਤਾਂ ਹੁਣ ਰਾਤੀ ਸੁੱਤੇ ਆ ਗੱਡੀ ਦੇ ਵਿੱਚ, ਜੇ ਇਹੀ
ਹੂੰ
ਸੋਨਾ ਹੀ ਪੈਣਾ ਜੀ, ਹਾਲ ਰਿਹਾ ਜੇ ਕੁਝ ਹੀ ਕਰਨਾ ਪੈਣਾ
ਹਾਲ ਰਿਹਾ ਤਾਂ ਹੁਣ ਗੱਡੀਆਂ 'ਚ ਹੀ ਸੌਣਾ ਪੈਣਾ ਸਾਨੂੰ।
ਹੂੰ
ਜਾਂ ਗੱਡੀਆਂ ਵੇਚਣੀਆਂ ਪੈਣਗੀਆਂ।
ਜੇ ਪ੍ਰਸ਼ਾਸਨ ਇੱਦਾਂ ਹੀ ਸੁੱਤਾ ਰਿਹਾ, ਸਾਨੂੰ ਤਾਂ ਗੱਡੀਆਂ 'ਚ ਹੀ ਸੌਣਾ ਪੈਣਾ।
ਹੂੰ ਅਹ ਪੁਲਿਸ ਪੁਲਿਸ ਵਾਲੇ ਆਏ ਸੀ ਇੱਥੇ ਜੀ?
ਇਹ ਹਾਲੇ
ਨਹੀਂ ਆਏ ਨਹੀਂ
ਨਹੀਂ ਆਏ ਨੇ, ਕੰਪਲੇਂਟ ਲਿਖਾਈ ਆ ਤੁਸੀਂ?
ਕੋਈ ਨਹੀਂ, ਇਹ ਕੰਪਲੇਂਟ ਲਿਖਾ ਕੇ ਗਏ।
ਕੰਪਲੀਟ ਲਿਖਾਈ।
ਅੱਛਾ, ਕੀ ਮੰਗ ਕਰਦੇ ਆ ਜੀ?
ਅਸੀਂ ਤਾਂ ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਆ ਲੈ ਕੇ ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤੇ ਜਿਹੜਾ ਸਾਡੀ ਦਹਿਸ਼ਤ, ਜਿਹੜੀ ਸਾਡੇ ਦਹਿਸ਼ਤ ਆ, ਉਹ ਖਤਮ ਕੀਤੀ ਜਾਵੇ ਤੇ ਇਹਨਾਂ ਦੀ ਗੱਡੀ ਵਾਪਸ ਕਰਾਈ ਜਾਵੇ।
ਇਹਦਾ ਮਤਲਬ ਅੱਛਾ ਜੀ, ਦੋ ਗੱਡੀਆਂ ਹੁਣ ਤੱਕ ਕਿੰਨੀਆਂ ਗੱਡੀਆਂ ਚੋਰੀ ਹੋ ਚੁੱਕੀਆਂ?
ਦੋ ਹੋ ਗਈ ਹੈ ਜੀ, ਇੱਕ ਕਮਾਲਪੁਰੇ ਮਹੱਲੇ ਤੋਂ ਹੋ ਗਈ ਪਿਛਲੇ ਹਫਤੇ, ਇੱਕ ਕੱਲ ਇੱਥੇ ਹੋ ਗਈ ਆ ਸਟਾਫ ਵਾਲੀ ਗਲੀ 'ਚ।
ਹੂੰ ਸਟਾਫ ਵਾਲੀ ਗਲੀ, ਭੀੜ ਭਰਿਆ ਵਾ ਇਲਾਕਾ ਆ ਇਹ, ਬ- ਸਬਜ਼ੀ ਮੰਡੀ ਨਾਲ ਆ, ਅੰਬੇਡਕਰ ਚੌਂਕ ਨਾਲ ਆ, ਇੱਧਰ ਲਾਲ ਬਾਦਸ਼ਾਹ ਆ ਤੇ ਅਹ, ਚੋਰਾਂ ਨੂੰ ਇਹ ਪਰਵਾਹ।
ਮੈਂ ਕਿਹਾ ਖੋਫ ਹੀ ਹੈ ਨਹੀਂ ਉਹਨਾਂ ਨੂੰ ਜੀ, ਚੋਰਾਂ ਨੂੰ ਖੋਫ ਹੀ ਨਹੀਂ, ਪ੍ਰਸ਼ਾਸਨ ਸੁੱਤਾ ਪਿਆ
ਹਾਂ, ਪ੍ਰਸ਼ਾਸਨ ਸੁੱਤਾ ਪਿਆ। ਕੀ ਕੀ ਮੰਗ ਆ ਜੀ ਹੁਣ?
ਪ੍ਰਸ਼ਾਸਨ ਦੀ ਅਣਗਹਿਲੀ ਕਹਿ ਸਕਦੇ ਆ ਜੀ।
ਹੈ। ਮੰਗ ਇਹੀ ਹੈ ਜੀ, ਲੈ ਕੇ ਚੋਰ ਫੜੇ ਜਾਣ ਤੇ ਉਹਨਾਂ ਦੀ ਗੱਡੀ ਵਾਪਸ ਕਰਾਈ ਜਾਵੇ ਤੇ ਜਿਹੜਾ ਸਾਡਾ ਦਿਲਾਂ 'ਚ ਖੋਫ ਆ ਉਹ ਖਤਮ ਕੀਤਾ ਜਾਵੇ।
ਸ਼ੁਕਰੀਆ ਜੀ। ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਕਮਲ ਕਿਸ਼ੋਰ ਜੀ, ਆਪਾਂ ਸਟਾਫ ਵਾਲੀ ਗਲੀ ਤੋਂ, ਤੇ ਮੇਰੇ ਚਾਚਾ ਜੀ ਲੱਗਦੇ ਆ, ਇਹਨਾਂ ਦੀ ਗੱਡੀ ਰਾਤੀ ਚੱਕ ਹੋ ਗਈ ਇੱਥੋਂ।
ਜੀ, ਕਿਹੜੇ ਮੁਹੱਲੇ ਦੇ ਵਾਸੀ ਜੀ? ਅੱਛਾ ਜੀ, ਕੀ ਹੈ ਨਾ? ਹੂੰ
ਤੇ ਪਹਿਲਾਂ ਇਹੋ ਜਿਹਾ ਸਾਡੇ ਮੁਹੱਲੇ 'ਚ ਕੋਈ ਇਹੋ ਜਿਹਾ ਕੰਮ ਨਹੀਂ ਹੋ ਰਿਹਾ, ਪਰ ਇਹਨਾਂ ਦੀ ਗੱਡੀ ਚੱਕ ਹੋਈ।
ਹੂੰ
ਇਹਨਾਂ ਨੂੰ ਵਿਚਾਰਿਆਂ ਨੇ ਮਿਹਨਤ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਗੱਡੀ ਲਈ ਹੋਈ ਆ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਉਹ ਤੋਂ ਕਰਦੇ ਆ।
ਹੂੰ
ਹੁਣ ਮੰਗ ਸਾਡੀ ਇਹੀ ਹੈ ਪ੍ਰਸ਼ਾਸਨ ਮੂਹਰੇ ਕਿ ਉਹਨਾਂ ਦੀ ਗੱਡੀ ਲੱਭ ਕੇ ਇਹਨਾਂ ਨੂੰ ਦਿੱਤੀ ਜਾਵੇ ਤੇ ਨੋ- ਚੋਰਾਂ ਨੂੰ ਚ- ਫੜ ਕੇ ਉਹਨਾਂ ਨੂੰ ਨੱਥ ਪਾਈ ਜਾਵੇ। ਤੇ ਹਾਂਜੀ, ਕਰ ਦਿੱਤੀ ਹੋਈ ਹੈ ਜੀ।
ਪੁਲਿਸ ਨੂੰ ਕੰਪਲੇਂਟ ਕਰਤੀ ਸੀ? ਕੋਈ ਸੀਸੀਟੀਵੀ ਕੈਮਰੇ ਦੇਖੇ ਜੀ?
ਸੀਸੀਟੀਵੀ ਕੈਮਰੇ ਵਿੱਚ ਹੱਲੇ ਕੁਝ ਟਰੇਸ ਨਹੀਂ ਹੋ ਰਿਹਾ ਹੈਗਾ, ਕੈਮਰੇ ਗਲੀ ਵਿੱਚ ਹੈ ਨਹੀਂਗੇ।
ਕੀ ਮੰਗ ਆ ਤੁਹਾਡੀ ਹੁਣ?
ਮੰਗ ਇਹੀ ਹੈ ਜੀ, ਇਹਨਾਂ ਹੁਣ ਚੋਰ ਫੜੇ ਜਾਣ ਤੇ ਇਹਨਾਂ ਦੀ ਗੱਡੀ ਇਹਨਾਂ ਨੂੰ ਦਵਾਈ ਜਾਵੇ, ਕਿਉਂਕਿ ਪਰਿਵਾਰ ਦਾ ਪਾਲਣ ਪੋਸ਼ਣ ਇਸ ਤੋਂ ਚੱਲਦਾ।
ਹੂੰ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਸਟਾਫ ਵਾਲੀ ਗਲੀ ਚੋਂ ਦਿਖਾ ਰਹੇ ਸੀ ਜਿੱਥੇ ਮੇਰਾ ਵੀਰ ਆ। ਜਿਵੇਂ ਮੈਂ ਪਹਿਲੇ ਦੱਸਿਆ ਕਿ ਬੰਦਾ ਥੋੜੇ ਥੋੜੇ ਪੈਸੇ ਕਰਕੇ ਇਕੱਠੇ ਕਰਕੇ ਕੋਈ ਗੱਡੀ ਲੈਂਦਾ, ਕੋਈ ਲੋਨ ਤੇ ਲੈਂਦਾ ਜਾਂ ਛੋਟੀ ਦੁਕਾਨ ਪਾਉਂਦਾ, ਜਦੋਂ ਉਹਦੇ ਗੱਡੀ ਚੱਕੀ ਜਾਵੇ, ਚੋਰੀ ਹੋ ਜਾਵੇ ਤੇ ਉਹਦੇ ਇੱਕ ਹਾਲ ਤੇ ਕੀ ਬੀਤਦੀ ਹੋਊਗੀ, ਇਹ ਇਹਨਾਂ ਦੀਆਂ ਅੱਖਾਂ ਹੀ ਦੱਸ ਰਹੀਆਂ ਵਾ। ਇਹਨਾਂ ਨੇ ਕੰਪਲੇਂਟ ਵੀ ਪੁਲਿਸ ਨੂੰ ਕਰ ਦਿੱਤੀ ਆ। ਇਹ ਇੱਕ ਗੱਡੀ ਕਮਾਲਪੁਰ ਚੱਕ ਹੋ ਗਈ, ਇਹ ਸਟਾਫ ਵਾਲੀ ਗਲੀ ਤੋਂ ਇਸ ਵੀਰ ਦੀ ਗੱਡੀ ਚੱਕ ਹੋ ਗਈ ਆ। ਇਹਨਾਂ ਦੀ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਦੀ ਭਾਲ ਕੀਤੀ ਜਾਵੇ, ਇਹਨਾਂ ਦੀ ਗੱਡੀ ਲੱਭ ਕੇ ਇਹਨਾਂ ਦੇ ਹਵਾਲੇ ਕੀਤੀ ਜਾਵੇ ਤਾਂ ਕਿ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।